ਸਤਿ ਸ਼੍ਰੀ ਅਕਾਲ ਦੋਸਤੋ, ਪੱਤਰਕਾਰ ਕਰਮਜੀਤ ਸੋਮਲ ਨਾਭੇ ਤੋਂ, ਨਾਲ ਅ, ਕੈਮਰਾਮੈਨ ਸੁਖਵੀਰ ਬੁੱਟਰ। ਅਸੀਂ ਪਹੁੰਚੇ ਹਾਂ ਸਾਧੂ ਸਿੰਘ ਧ- ਧਰਮਸੋਤ ਦੀ ਕੋਠੀ। ਸਾਬਕਾ ਮੰਤਰੀਆਂ ਜਿਹੜੇ ਰਹੇ, ਹਰ ਇੱਕ ਸਾਲ ਇਹ ਪੰਦਰਾਂ ਅਗਸਤ ਤੇ ਝੰਡਾ ਲਹਿਰਾਉਂਦੇ ਲਹਿਰਾਉਂਦੇ ਆ। ਇਸ ਵਾਰ ਪਹੁੰਚੇ ਹਾਂ ਐਤਕੀ ਮਤਲਬ ਕਾਂਗਰਸੀ ਵਰਕਰਾਂ 'ਚ ਭਾਰੀ ਉਤਸ਼ਾਹ ਤੇ ਇਕੱਠ, ਕਾਫੀ ਲੋਕਾਂ ਦਾ ਬਹੁਤ ਭਾਰੀ ਇਕੱਠ ਸੀਗਾ। ਇਸ ਮੌਕੇ ਧਰਮਸੋਤ ਜੀ ਨੇ ਕਿਹਾ ਕਿ ਇਸ ਮੌਕੇ ਅਸੀਂ ਹੋਰ ਵਿਚਾਰਾ ਨਹੀਂ ਕਰਾਂਗੇ, ਸਿਰਫ ਪੰਦਰਾਂ ਅਗਸਤ ਦਾ ਆਜ਼ਾਦੀ ਦਿਹਾੜੇ ਦਾ ਆਨੰਦ ਮਾਣਦੇ ਹੋਏ ਸਿਰਫ ਸਾਰਿਆਂ ਨੂੰ ਵਧਾਈਆਂ ਉਹਨਾਂ ਵੱਲੋਂ। ਉਹਨਾਂ ਨੇ ਕਾਂਗਰਸੀ ਵਰਕਰਾਂ ਨੂੰ ਅ, ਜੀ ਆਇਆਂ ਆਖਿਆ। ਇਸ ਮੌਕੇ ਅ, ਉਹਨਾਂ ਦੇ ਪੀਏ ਚਰਨਜੀਤ ਬਾਤਿਸ਼ ਨੇ ਵੀ ਆ- ਆਮ ਲੋਕਾਂ ਨੂੰ ਵਧਾਈਆਂ ਦਿੱਤੀਆਂ ਤੇ ਜਿਹੜੇ ਪਹੁੰਚੇ ਉਹਨਾਂ ਨੂੰ ਵੀ ਜੀ ਆਇਆਂ ਆਖਿਆ। ਨਾਭਾ ਤੋਂ ਕਰਮਜੀਤ ਸੋਫਨ ਸੋਮਲ ਦੇ ਨਾਲ ਅ, ਸੁਖਬੀਰ ਸਿੰਘ ਬੁੱਟਰ।
ਕੇ ਤੌਰ ਤੇ ਸਾਡੇ ਵਿੱਚ ਪਹੁੰਚੇ ਨੇ, ਜੀ ਆਇਆਂ ਨੂੰ। ਜਿਹੜੇ ਸਾਡਾ ਕਲੱਬ ਬਣਿਆ ਹੋਇਆ ਵਿਸ਼ਵਕਰਮਾ ਵੈਲਫੇਅਰ ਕਲੱਬ ਰੋਟੀ ਪੁਲ ਤੇ।
ਆ ਤੇਰਾ ਮਾੜਾ ਜਿਹਾ ਆ ਵੀ ਪਿੱਛੇ ਨੂੰ ਹੋ ਜਾਓ, ਥੋੜਾ ਥੋੜਾ ਪਿੱਛੇ ਨੂੰ ਕਰ ਲਓ, ਥੋੜਾ ਜਿਹਾ ਹੋਰ ਕਰ ਲਓ ਪਿੱਛੇ ਨੂੰ। ਜਨ ਗਨ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ, ਪੰਜਾਬ ਸਿੰਧ ਗੁਜਰਾਤ ਮਰਾਠਾ ਦਰਾਵਿੜ ਉਤਕਲ ਬੰਗਾ, ਸਿੰਧ ਹਿਮਾਚਲ ਯਮੁਨਾ ਗੰਗਾ, ਊਛਲ ਜਲਧਿ ਤਰੰਗਾ, ਤਬ ਸ਼ੁਭ ਨਾਮੇ ਆਗੇ ਭਾਗੇ ਸਭ ਜੈਕਾਰਾ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!
ਪੰਦਰਾਂ ਅਗਸਤ ਦੇ ਸ਼ੁਭ ਦਿਹਾੜੇ ਤੇ ਵਾਸਤੇ ਜੀ ਦੱਸੋ, ਅੱਜ ਬੜਾ ਭਾਰੀ ਇਕੱਠ ਹੈ ਮੰਤਰੀ ਸਾਹਿਬ ਦੀ ਕੋਠੀ ਤੇ, ਕੀ ਕਹਿਣਾ ਚਾਹੁੰਦੇ?
ਅੱਜ ਸਰਦਾਰ ਸਾਧੂ ਸਿੰਘ ਧਰਮਸੋਤ ਜੀ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਉਹਨਾਂ ਦੀ ਰਿਹਾਇਸ਼ ਤੇ ਝੰਡੇ ਦੀ ਜਿਹੜੀ ਰਸਮ ਕੀਤੀ ਹੈ। ਸੋ ਮੈਂ ਅੱਜ ਦੇ ਇਸ ਪਾਵਨ ਪਵਿੱਤਰ ਦਿਹਾੜੇ ਤੇ ਲੱਖ ਲੱਖ ਵਧਾਈ ਪੇਸ਼ ਕਰਦਾ, ਕਿਉਂਕਿ ਸਾਰੇ ਨਗਰਾਂ ਚੋਂ, ਸਾਰੇ ਸ਼ਹਿਰ ਚੋਂ, ਸਾਰੀਆਂ ਵੱਖ-ਵੱਖ ਧਾਰਮਿਕ ਸੰਸਥਾਵਾਂ ਦੇ ਨੁਮਾਇੰਦੇ ਇੱਥੇ ਪਹੁੰਚ ਕੇ ਅੱਜ ਝੰਡੇ ਦੀ ਰਸਮ ਕਰਕੇ ਇੱਕ ਦੂਜੇ ਨੂੰ ਗਲੇ ਲਾ ਕੇ ਅੱਜ ਵਧਾਈ ਜਿਹੜੀ ਦਿੱਤੀ ਹੈ। ਮੈਂ ਆਪਣੇ ਇੱਥੇ ਬਤੌਰੇ ਪੀਏ ਸ਼ਿਪ ਮੰਤਰੀ ਸਾਹਿਬ ਦੀ ਹੋਣ ਦੇ ਨਾਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ।
ਭਾਰੀ ਉਤਸ਼ਾਹ ਹੈ ਜੀ ਵਰਕਰਾਂ 'ਚ ਵਰਕਰਾਂ 'ਚ।
ਬਹੁਤ ਬਹੁਤ ਭਾਰੀ ਉਤਸ਼ਾਹ ਹੈ। ਤੁਸੀਂ ਸੋਮਲ ਸਾਹਿਬ, ਸਾਰੇ ਪੱਤਰਕਾਰ ਸਾਹਿਬਾਨ ਸਾਰੇ ਹਾਜ਼ਰ ਹੋ ਰਹੇ, ਤੁਸੀਂ ਦੇਖ ਰਹੇ ਹੋ ਕਿੰਨੇ ਭਾਰੀ ਉਤਸ਼ਾਹ ਦੇ ਨਾਲ ਜਿਹੜਾ ਹੈ ਝੰਡੇ ਦੀ ਰਸਮ ਔਰ ਵੱਖ-ਵੱਖ ਪਿੰਡਾਂ ਚੋਂ, ਸਾਰਿਆਂ ਚੋਂ, ਸ਼ਹਿਰ ਚੋਂ ਸਾਰੇ ਨੁਮਾਇੰਦੇ ਪਹੁੰਚੇ ਨੇ ਜੀ।
Thank you. ਉਨਾਸੀਵੇਂ ਸੁਤੰਤਰਤਾ ਦਿਵਸ ਤੇ ਹਰ ਇੱਕ ਸਾਲ ਮਤਲਬ ਇੱਥੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦੀ ਕੋਠੀ ਤੇ ਲਹਿਰਾਇਆ ਜਾਂਦਾ ਹੈ,
ਸੋ ਮੇਰੀ ਬੇਨਤੀ ਹੈ ਮੰਤਰੀ ਸਾਹਿਬ ਨੂੰ, ਕਿਉਂਕਿ ਮੀਡੀਆ ਸਾਡੇ ਵਿੱਚ ਸਾਰੇ ਪਹੁੰਚਿਆ ਹੋਇਆ,
ਹਰ
ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹੋਰ ਵੀ ਪ੍ਰੋਗਰਾਮਾਂ ਤੇ ਅੱਗੇ ਇਹਨਾਂ ਨੇ ਜਾਣਾ ਹੁੰਦਾ।
ਹਰ ਇੱਕ ਸਾਲ ਦੀ ਤਰ੍ਹਾਂ ਐਤਕੀ ਜਿਹੜਾ ਮਨਾ ਰਹੇ ਹਾਂ ਅਸੀਂ ਉਨਾਸੀਵਾਂ ਪੰਦਰਾਂ ਅਗਸਤ ਸੁਤੰਤਰਤਾ ਦਿਵਸ, ਇਹਦੇ ਕੀ ਪਿੱਛੇ ਨਾਲੋਂ ਵੀ ਹਰੇਕ ਸਾਲ ਦੀ ਤਰ੍ਹਾਂ ਇੱਥੇ ਕੋਠੀ ਸਾਧੂ ਸਿੰਘ ਆਪਦੇ ਬਣਾਉਂਦੇ ਨੇ ਹਰੇਕ ਸਾਲ, ਪਰ ਐਤਕੀ ਉਤਸ਼ਾਹ ਬਹੁਤ ਆ ਲੋਕਾਂ 'ਚ।
ਸੋ ਮੇਰੀ ਮੰਤਰੀ ਸਾਹਿਬ ਨੂੰ ਵੀ ਬੇਨਤੀ ਆ ਕਿ ਅੱਗੇ ਪਹੁੰਚ ਕੇ ਆਪਾਂ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਜਿਹੜੀ ਝੰਡੇ ਦੀ ਰਸਮ ਆ ਉਹ ਕਰਾਂਗੇ। ਰਣਜੀਤ ਜੀ ਸਾਡੇ ਸ਼ਰਮਾ ਜੀ ਪ੍ਰੈਸ ਵੱਲੋਂ ਪਹੁੰਚੇ ਨੇ, ਮੈਂ ਜੀ ਆਇਆਂ ਕਹਿਣਾ, ਧੰਨਵਾਦ ਕਰਦਾ ਆਪਣੀ ਪੂਰੀ ਟੀਮ ਦੇ ਨਾਲ।
ਦੇਖੋ, ਪਬਲਿਕ ਉਹ ਦੂਰ ਤੱਕ ਗੱਡੀਆਂ ਖੜੀਆਂ ਨੇ, ਸਾਰੇ ਉਤਸ਼ਾਹ ਨਾਲ ਆਏ ਨੇ ਪੰਦਰਾਂ ਅਗਸਤ। ਇਹ ਅਸੀਂ ਕਹਿੰਦੇ ਹਾਂ ਸਾਡੇ ਜਿਹੜੇ ਆਉਣ ਵਾਲੀ ਪੀੜ੍ਹੀ, ਬੱਚੇ, ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਆਜ਼ਾਦੀ ਦਾ। ਉਹਦੇ ਕਰਕੇ ਅਸੀਂ ਮਨਾਉਂਦੇ ਰਹਿੰਦੇ ਹਾਂ ਹਰੇਕ ਸਾਲ। ਸਾਰੇ ਇਲਾਕੇ ਵੱਲੋਂ ਧਰਮ ਸਿੰਘ ਦੀ ਕੋਠੀ 'ਚ ਮਨਾਇਆ ਜਾਂਦਾ। ਮੈਂ ਸਾਰਿਆਂ ਨੂੰ ਕਹਿਣਾ ਵੀ ਵੱਧ ਚੜ੍ਹ ਕੇ ਆਓ ਤੇ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਇਕੱਠ ਜਿਹੜਾ ਇਹ ਆਉਣ ਵਾਲੀਆਂ ਅਹ, ਚੋਣਾਂ ਸੰਬੰਧੀ ਵੀ ਮਾੜਾ ਮੋਟਾ ਚਾਨਣਾ
ਮਨਜੋਤ ਰਾਜਵੰਸ਼ ਸਾਡੇ
ਨਹੀਂ, ਚੋਣਾਂ ਚੋਣਾਂ ਦੀ ਜਿਹੜੀ ਗੱਲ
ਪਾਉਂਦਾ ਕਿ ਨਹੀਂ, ਇਹ ਤੋਂ ਪਤਾ ਲੱਗਦਾ ਕੁਛ?
ਪਰਿਵਾਰ ਦੇ ਵਿੱਚੋਂ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਪਹੁੰਚੇ ਨੇ, ਮੈਂ ਜੀ ਆਇਆਂ ਕਹਿਣਾ, ਧੰਨਵਾਦ ਕਰਦਾ।
ਅੱਜ, ਉਹ ਚਲੋ ਪੰਦਰਾਂ ਆਪਣਾ ਅਗਸਤ ਤੇ ਨਹੀਂ ਕਰਦੇ ਅਸੀਂ, ਪਰ ਚੋਣਾਂ ਦਾ ਤਾਂ ਪਤਾ ਹੈ ਹੁਣ ਚੋਣਾਂ ਵਾਲੀ ਗੱਲ ਤਾਂ ਹੋਣੀ ਓ ਆ, ਉਹ ਤਾਂ ਚੱਲਦੀ ਓ ਆ, ਪਾਰਟੀ ਬਾਜੀ ਚਲੋ ਚੱਲਦਾ ਰਹਿੰਦਾ। ਪਰ ਅੱਜ ਜਿਹੜਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅਸੀਂ ਕਰ ਰਹੇ ਹਾਂ ਵੀ ਸਾਰੇ
ਯੂਥ ਦੇ ਨੌਜਵਾਨ ਸਾਥੀ
ਲੋਕ ਜੁੜ ਰਹੇ ਹੈ।
ਬੰਦੇ, ਹਾਂ, ਲੋਕ ਜੁੜਨ, ਸਾਰੇ ਆਉਣ, ਉਹਦੇ ਕਰਕੇ।
ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਆਪਣੀ ਪੂਰੀ।
Thank you.
ਅਹ ਮੌਕੇ ਨੂੰ।
ਦੇਖੋ, ਗੱਲ ਇਹ ਹੈ, ਇਹ ਤਾਂ ਦੇਸ਼ ਦਾ ਬੱਚਾ ਬੱਚਾ ਅੱਜ ਖੁਸ਼ੀ ਦੀ ਲਹਿਰ 'ਚ ਹੈ।
ਜੀ।
ਅੱਜ ਦੇ ਦਿਨ ਸਾਡੇ ਸੂਰਬੀਰ ਆਗੂਆਂ ਨੇ, ਸੁਤੰਤਰਤਾ ਸੈਨਾਨੀਆਂ ਨੇ ਜੇਲ੍ਹਾਂ ਕੱਟ ਕੇ ਔਰ ਸ਼ਹੀਦ ਆਜਮ ਭਗਤ ਸਿੰਘ, ਰਾਜਗੁਰੂ, ਸੁਖਦੇਵ, ਕਰਤਾਰ ਸਿੰਘ ਸਰਾਭੇ ਵਰਗਿਆਂ ਨੇ ਫਾਂਸੀ ਦੇ ਰੱਸਿਆਂ ਨੂੰ ਚੁੰਮ ਕੇ ਇਹ ਦੇਸ਼ ਆਜ਼ਾਦ ਕਰਾਇਆ ਸੀ। ਔਰ ਇਹ ਅੱਜ ਆਜ਼ਾਦੀ ਦੇ ਦਿਵਸ ਤੇ ਮੈਂ ਆਪਣੇ ਵੱਲੋਂ, ਕਾਂਗਰਸ ਪਾਰਟੀ ਵੱਲੋਂ, ਲਾਭੇ ਵੱਲੋਂ ਸਾਰੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਔਰ ਜਿੱਥੇ ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਮੈਂ ਸਮਝਦਾ ਕਿ ਉਹਨਾਂ ਸ਼ਹੀਦਾਂ ਨੂੰ ਵੀ ਯਾਦ ਰੱਖਣਾ ਚਾਹੀਦਾ ਜਿਨ੍ਹਾਂ ਦੀ ਬਦੌਲਤ ਇਹ ਦੇਸ਼ ਆਜ਼ਾਦ ਹੋਇਆ ਹੈ। ਕਿਸੇ ਸ਼ਾਇਰ ਨੇ ਕਿਹਾ, "ऐ मेरे वतन के लोगों, जरा आंख में भर लो पानी, जो शहीद हुए हैं उनकी जरा याद करो कुर्बानी।" ਉਹਨਾਂ ਸ਼ਹੀਦਾਂ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ ਜਿਨ੍ਹਾਂ ਨੇ ਖੂਨ ਡੋਲਿਆ। ਖੂਨ ਦੇ ਦਿਆਂਗੇ ਪਰ ਦੇਸ਼ ਦੀ ਮਿੱਟੀ ਨਹੀਂ ਦਿਆਂਗੇ। ਉਹਨਾਂ ਦੀ ਦੇਸ਼ ਦੀ ਮਿੱਟੀ ਪਿੱਛੇ ਆਪਣਾ ਖੁਦ ਕਤਰਾ ਕਤਰਾ ਖੂਨ ਵਹਾਇਆ, ਉਹਨਾਂ ਨੂੰ ਵੀ ਕਦੇ ਭੁੱਲਣਾ ਨਹੀਂ ਚਾਹੀਦਾ।
ਉਹਨਾਂ ਦੀ ਭਾਵਨਾਵਾਂ ਜਿਨ੍ਹਾਂ ਨੇ ਦੇਸ਼ ਲਈ ਅਹ, ਸ਼ਹੀਦੀਆਂ ਦਿੱਤੀਆਂ, ਤੁਹਾਨੂੰ ਲੱਗਦਾ ਹੈ ਵੀ ਉਹਨਾਂ ਦੀਆਂ ਭਾਵਨਾਵਾਂ ਮੁਤਾਬਕ ਅੱਜ ਜਿਹੜਾ ਸਿਸਟਮ ਕੰਮ ਕਰ ਰਿਹਾ?
ਅੱਜ ਤੁਸੀਂ ਖੁਸ਼ੀ ਦੀ ਗੱਲ ਕਰੋ, ਅੱਜ ਤੁਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕਰੋ। ਅੱਜ ਹੋਰੇ ਪਿੱਛੇ ਹੋਰੇ ਹੋਰੇ ਤਰ੍ਹਾਂ ਦੀਆਂ ਗੱਲਾਂ ਨਾ ਪੁੱਛੋ।
ਨਹੀਂ, ਚੁਣੌਤੀਆਂ ਕੀ ਨੇ ਜੇ ਆਪਾਂ ਗੱਲ ਕਰੀਏ ਅੱਜ ਦੇ ਦਿਨ?
ਚੁਣੌਤੀਆਂ ਨੂੰ ਗੱਲ ਛੱਡੋ, ਅੱਜ ਤੁਸੀਂ ਖੁਸ਼ੀ ਮਨਾਓ ਔਰ ਉਹਨਾਂ ਸ਼ਹੀਦਾਂ।
ਹੂੰ।